ਇਸ ਮੈਂਬਰ ਪਾਰਲੀਮੈਂਟ ਦੇ ਕੋਲੇ ਅਪਾਰਟਮੈਂਟ ਮਿਲਿਆ ਹੋਇਆ ਔਰ ਉਹਨੇ ਅਪਾਰਟਮੈਂਟ ਦਾ ਆਪਦਾ ਬਿੱਲ ਨਹੀਂ ਦਿੱਤਾ ਔਰ ਉਹਦੇ ਤੇ ਜਿਹੜੀ ਹੈ ਲੈਂਡਲੋਰਡ ਹੈਗੇ ਆ, ਉਹ ਕਹਿੰਦੇ ਅਸੀਂ ਸਾਨੂੰ ਪੈਸੇ ਚਾਹੀਦੇ ਆ। ਉਹਨੂੰ ਇਵਿਕਸ਼ਨ ਨੋਟਿਸ ਦੇਣ ਬਾਰੇ ਸੋਚ ਰਹੇ ਸੀਗੇ, ਉਹਨੂੰ ਕੋਰਟ ਦੇ ਵਿੱਚ ਲੈ ਕੇ ਗਏ ਆ। ਲੱਗਦਾ ਨਾ ਜਿਵੇਂ ਮੈਂ ਪਾਕਿਸਤਾਨ ਦੇ ਜਾਂ ਇੰਡੀਆ ਦੇ ਮੈਂਬਰ ਪਾਰਲੀਮੈਂਟ ਦੀ ਗੱਲ ਕਰ ਰਿਹਾ ਜਿਹੜਾ ਕਹਿੰਦਾ ਮੈਂ ਨਹੀਂ ਪੈਸੇ ਦੇਣੇ। ਕੁਛ ਲੱਗਦਾ ਪੈਸੇ ਨਹੀਂ ਦੇ ਰਿਹਾ ਬੰਦਾ, ਪਾਰਕਿੰਗ ਆ ਉਹਦੇ ਪੈਸੇ ਨਹੀਂ ਦੇ ਰਿਹਾ। ਨਹੀਂ ਜੀ, ਇਹ ਕੈਨੇਡੀਅਨ ਹੈ, ਇਹ ਕੰਜ਼ਰਵੇਟਿਵ ਐਮਪੀ ਹੈ। ਇਹ ਨਾਂ ਮਿਸਟਰ ਬਰੌਕ ਹੈ ਜੀ ਇਹਦਾ। ਅੰਟਾਰੀਓ ਦੇ ਵਿੱਚ ਇਹ ਏਰੀਆ ਬ੍ਰੈਂਟਫੋਰਡ ਬ੍ਰੈਂਟ ਸਾਊਥ ਸਿਕਸ ਨੇਸ਼ਨਸ ਉਸ ਏਰੀਆ ਦੇ ਵਿੱਚੋਂ ਹੈਗਾ। ਇਹਦੇ ਕੋਲੇ ਅਪਾਰਟਮੈਂਟ ਹੈ ਆਟਵੇ ਦੇ ਵਿੱਚ, ਪਾਰਲੀਮੈਂਟ ਹਿੱਲ ਦੇ ਨੇੜੇ, ਤੇ ਜਿਹੜੇ ਡਿਸਕਾਊਂਟਡ ਰੇਟ ਦੇ ਉੱਤੇ ਮਿਲਦੇ ਹੈਗੇ ਜੀ ਆਪਣੇ ਪਾਰਲੀਮੈਂਟੇਰੀਅਨਸ ਨੂੰ। ਲੈਂਡਲੋਰਡ ਨਾਲ ਝਗੜਾ, ਇਹਨੇ ਪੈਸੇ ਨਹੀਂ ਦਿੱਤੇ, ਦੇ ਨਹੀਂ ਰਿਹਾ। ਉਹਦਾ ਜਿੰਨਾ ਸਾਲ ਦਾ ਕਿਰਾਇਆ ਬਣਦਾ ਹੈਗਾ ਉਹ ਰਹਿੰਦਾ, ਔਰ ਜਿੰਨਾ ਬਣਦਾ ਸੀਗਾ ਉਹਦੇ ਵਿੱਚੋਂ ਤਿੰਨ ਹਜ਼ਾਰ ਛੱਡ ਕੇ ਬਾਕੀ ਦੇ ਦਿੱਤਾ। ਕਨਫਰਮੇਸ਼ਨ ਨਹੀਂ ਆ ਰਹੀ। ਜਿਹੜੇ ਪਾਰਕਿੰਗ ਦੇ ਪੈਸੇ ਆ ਉਹ ਹਲੇ ਇਹਨੇ ਕਹਿੰਦਾ ਆਊਟ ਆਫ ਸੈਟਲ ਕੀਤੇ ਆ ਕਿਉਂਕਿ ਉਹਦੇ ਨਾਲ ਵੱਖਰੇ ਨਹੀਂ ਸੀ, ਪਰ ਯਾਨੀ ਝਗੜਾ ਚੱਲਦਾ, ਬੰਦਾ ਕਹਿੰਦਾ ਦੇਣੇ ਨਹੀਂ ਹੈ ਪੈਸੇ।